ਲਗਾਤਾਰ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਵੇਂ ਦੀਆਂ ਵੀਡੀਓਜ਼ ਅਪਰੋਸਿਆ ਜਾ ਰਹੇ ਨੇ ਜਿਸ ਤੋਂ ਬਾਅਦ ਲਗਾਤਾਰ ਇਹਨਾਂ ਨੂੰ ਕਈ ਵਾਰ ਸਮਝਾਇਆ ਜਾ ਚੁੱਕਿਆ ਪਰ ਇਹ ਨਹੀਂ ਸਮਝੇ ਜਿਸ ਦੇ ਚੱਲਦੇ ਕਮਲਕੌਰ ਭਾਬੀ ਦਾ ਜਿਹੜਾ ਕਿ ਹਸ਼ਰ ਮਾਰਾ ਹੋਇਆ ਉਸ ਤੋਂ ਬਾਅਦ ਲਗਾਤਾਰ ਦੇਖਿਆ ਜਾ ਰਿਹਾ ਕਿ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਨਿਹੰਗ ਸਿੰਘ ਤੇ ਦੂਜੇ ਪਾਸੇ ਅਮਰਤਪਾਲ ਸਿੰਘ ਮਹਿਰੂ ਜਿਸ ਨੂੰ ਕਿ ਕਿਹਾ ਜਾ ਰਿਹਾ ਕਿ ਉਹ ਵਿਦੇਸ਼ ਜਿਹੜਾ ਕਿ ਫਰਾਰ ਹੋ ਗਿਆ ਉਸ ਤੋਂ ਬਾਅਦ ਹੁਣ ਅਮਰਪਤ ਸਿੰਘ ਮਹਿਰੂ ਦੇ ਹੱਕ ਦੇ ਵਿੱਚ ਜਿਹੜਾ ਕਿ ਦਲ ਖਾਲਸਾ ਵੀ ਸਾਹਮਣੇ ਹੈ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੀਆਂ ਵੀਡੀਓਜ਼ ਆ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾ ਰਹੀ ਨੇ ਇਸ ਨੂੰ ਜਿਹੜਾ ਕਿ ਦੇਖਿਆ ਨਹੀਂ ਜਾ ਸਕਦਾ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਔਬਸੈਂਸ ਕੰਟੈਂਟ ਪੋਸਟਸ ਕਰ ਰਹੇ ਨੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲੋਂ ਇਹਕ ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ ਤੇ ਲੜਕਾ ਤੇ ਉਹ ਸਜ਼ਾ ਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਿਜ਼ਨਸ ਹੈ ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਰਕਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਸ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਤਬਾਹ ਕਰ ਰਹੇ ਨੇ ਔਰ ਇਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜੇ ਸਾਰੇ ਕੰਟੈਂਟ ਅਨ ਰਿਮੂਵ ਕੀਤੇ ਜਾਣ ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਕ੍ਰਿਤਿਆ ਨੇ ਜਿਹੜੀਆਂ ਤੋਂ ਸਹਿਲੀਆਂ ਹੋਈਆਂ ਨੇ ਅਮਰਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਉਦਕੋਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵਕਰਾ ਇੱਕ ਡਿਬੇਟ ਹੈ ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਤਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹਿੱਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਬਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐਸ ਵੇਲੇ ਉਹ ਪਘੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਆਂ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ ਇਹ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ ਹੋਰ ਜਿਹੜੇ ਬਲੌਗਰਸ ਨੂੰ ਤਲਕੀ ਆ ਰਹੀ ਹੈ ਉਹਦੇ ਬਾਰੇ ਕੀ ਕਰੋਗੇ ਜਿਹੜੇ ਹੋਰ ਵੀ ਗੜੀ ਉਹਨਾਂ ਨੂੰ ਸੁਰੱਖਿਆ ਸਰਕਾਰ ਉਹਨਾਂ ਨੂੰ ਕੀ ਜਾ ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਇਹ ਸਮਾਜ ਇਹ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ ਕੋਈ ਵੀ ਸਮਾਜ ਤੁਸੀਂ ਅਸੀਂ ਸਾਰੇ ਅਸੀਂ ਚਾਹੁੰਦੇ ਆ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਉਹ ਖੋਲ੍ਹਦੇ ਇਹ ਸੀਨ ਉਹਨਾਂ ਦੇ ਸਾਹਮਣੇ ਆਂ ਅਗਰ ਤੁਸੀਂ ਚਾਹੁੰਦੇ ਹੋ ਅਸੀਂ ਚਾਹੁੰਦੇ ਆ ਫਿਰ ਤਾਂ ਅਸੀਂ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾ ਦੇਈਏ ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀडम ਆਫ ਐਕਸਪ੍ਰੈਸ਼ਨ ਦਾ ਨਾ ਦੇ ਰਿਹਾ ਉਹ ਵੀ ਗਲਤ ਹੈ ਕਿ ਮੈਂ ਮਾਫੀ ਮੰਗ ਚੁੱਕੀ ਹਾਂ ਫਿਰ ਠੀਕ ਹੈ ਫਿਰ ਮਾਫੀ ਮੰਗ ਚੁੱਕੀ ਹੈ ਉਹ ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ ਓਕੇ ਫਾਈਨ ਗੱਲ ਖਤਮ ਹੋ ਗਈ ਪਰ ਪਰ ਸਰ ਜੇ سوشل میڈیا ਪਲੇਟਫਾਰਮ ਇਹਨੂੰ ਚਲਾ ਰਹੇ ਨੇ ਵੱਡੇ ਵੱਡੇ ਜਿਹੜੇ ਤੇ ਉਹਨਾਂ ਨੂੰ ਪੱਤੀ ਕਿਉਂ ਨਹੀਂ ਹੋ ਜਿਹੜੇ سوشل ਪਲੇਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨੇ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ ਸਰਕਾਰ ਕਰੇਗੀ ਨਾ ਗਵਰਨਮੈਂਟ ਕਰੇਗੀ ਨਾ ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ ਮਦਰਜ਼ ਨੇ ਐਲਡਰਜ਼ ਨੇ ਕਰਤ ਬਟ ਜਿਹੜੀ ਲਾ ਐਨਫੋਰਸ ਕਰਨਾ ਹੈ वो सरकार ने करना ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਹੈ ਕਮਿਸ਼ਨ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ ਤਕੀ ਆਉਂਦੀਆਂ ਨੇ ਪਰ ਸੋਸ਼ਲ ਮੀਡੀਆ ਨੇ ਐਕਸਪੋਜ਼ਰ ਨੂੰ ਸਹੀ ਨੀਤੀਆਂ ਨਹੀਂ ਦਿੱਤਾ ਆ ਕਾਨੂੰਨ ਨੂੰ ਪਤਾ ਹੈ ਕਿ ਬਲਗੇਰਿਟੀ ਕੀ ਹੈ ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਬਲਗੇਰਿਟੀ ਕੀ ਹੈ ਕਾਨੂੰਨ ਇਜ਼ ਵੈਰੀ ਕਲੀਅਰ ਕਿ ਬਲਗੇਰਿਟੀ ਕੀ ਹੈ ਹੁਣ ਉਹਨੂੰ ਅਗਰ ਅਸੀਂ ਫਰੀडम ਆਫ ਐਕਸਪ੍ਰੈਸ਼ਨ ਦਾ ਨਾਂ ਦੇਈ ਜਾਵਾਂਗੇ ਤੇ ਫਿਰ ਉਹ ਸਾਡੀ ਆਪਣੀ ਗਲਤੀ ਹੈ ਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ ਹੁਣ ਗਲਤ ਸਾਰੀ ਕਮਾਈ ਦੀ ਹੈ ਗਲਤ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਆਬਸੈਂਸ ਕੰਟੈਂਟ ਪੋਸਟਸ ਕਰ ਰਹੇ ਨੇ ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲ ਠੀਕ ਹੈ ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਇਸ ਦਾ ਜ਼ਿਆਦਾ ਹੱਕਦਾਰ ਨਹੀਂ ਹੈ ਤੇ ਲੜਕਾ ਹੈ ਤੇ ਉਸ ਦਾ ਜ਼ਿਆਦਾ ਹੱਕਦਾਰ ਹੈ ਇਹ ਜਿਹੜੀ ਆਪਣਾ ਬਾਇਸਨੈਸ ਹੈ ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਸ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ ਤਬਾਹ ਕਰ ਰਹੇ ਨੇ ਔਰ ਇਹਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ ਬੈਨ ਕੀਤਾ ਜਾਵੇ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ ਅਮਰਤ ਮਾਲ ਸਿੰਘ ਨੇ ਇੱਕ ਸੋਸ਼ਲ ਕ੍ਰਿਤਿਆਂ ਨੇ ਜਿਹੜੀਆਂ ਤੋਂ ਫੈਲੀਆਂ ਹੋਈਆਂ ਨੇ ਅਮਰਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਉਦਕੁੱਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ ਇਹ ਵਕਰਾ ਇੱਕ ਡਿਬੇਟ ਹੈ ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ ਬਟ ਇਹ ਕੋਸ਼ਿਸ਼ ਕੱਲੇ ਅਮਰਿਤਪਾਲ ਦੇ ਰੋਕਣ ਨਾਲ ਨਹੀਂ ਹੋਣੀ ਇਹ ਬਹੁਤ ਵੱਡਾ ਇੱਕ ਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਕੱਲਾ ਪੰਜਾਬ ਨਹੀਂ ਇੰਡੀਆ ਵਰਲਡ ਇਹਦੀ ਮਾਰ ਹਿੱਟ ਹੈ ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਪੋਲੂਟ ਹੋ ਰਹੇ ਨੇ ਸੋ ਇਹ ਬਹੁਤ ਵੱਡਾ ਇਸ਼ੂ ਹੈ ਇੱਕ ਸਰਕਾਰਾਂ ਦਾ ਵੀ ਇਸ਼ੂ ਹੈ ਇੰਡੀਵਿਜੂਅਲਸ ਦਾ ਵੀ ਇੱਕ ਹੈ ਇਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ ਇਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਜ਼ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ ਅਵੇਅਰਨੈਸ ਕ੍ਰੀਏਟ ਕਰਨੀ ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਾ ਇਹ ਰੁਕਣ ਵਾਲਾ ਨਹੀਂ ਹੈ ਬਟ ਉਹਨੇ ਕੀ ਸੋਚਿਆ ਕਿਵੇਂ ਕੀਤਾ ਕਿਵੇਂ ਕੀਤਾ ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ ਐਸ ਵੇਲੇ ਉਹ ਪਘੋੜਾ ਹੈ ਔਰ ਸਰਕਾਰ ਉਹਦੇ ਮਗਰ ਹੈ ਕਾਨੂੰਨ ਉਹਦੇ ਮਗਰ ਹੈ ਬਟ ਇਹ ਚੀਜ਼ਾਂ ਸਰਕਾਰ ਨੂੰ ਰਿਲੀਜੀਅਸ ਲੀਡਰਸ਼ਿਪ ਨੂੰ ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਆਂ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ ਐ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ। ਉਹ ਜਿਹੜੇ ਬਲੌਗਰਸ ਨੂੰ ਤਲਵੀ ਆ ਰਹੀਆਂ ਆ ਉਹਦੇ ਬਾਰੇ ਕੀ ਹੋਊਗਾ ਜਿਹੜੇ ਹੋਰ ਵੀ ਜਿਹੜੇ ਉਹਨਾਂ ਨੂੰ ਸੁਰੱਖਿਆ ਸਰਕਾਰ ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਕਿ ਸਮਾਜ ਇਹਨ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ ਕੋਈ ਵੀ ਸਮਾਜ ਤੁਸੀਂ ਅਸੀਂ ਸਾਰੇ ਅਸੀਂ ਚਾਹੁੰਦੇ ਆ

ਜਿਹੜੇ ਸੋਸ਼ਲ ਪਲੇਟਫਾਰਮਸ ਚੱਲ ਰਹੇ ਨੇ ਉਹ ਕਸੂਰਵਾਰ ਨੇ ਨਾ ਇਸ ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ ਸਰਕਾਰ ਕਰੇਗੀ ਨਾ ਗਵਰਨਮੈਂਟ ਕਰੇਗੀ ਨਾ ਦੇਖੋ ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ ਮਦਰਜ਼ ਨੇ ਐਲਡਰਜ਼ ਨੇ ਕਰਤ ਬਟ ਜਿਹੜੀ ਲਾਅ ਐਨਫੋਰਸ ਕਰਨਾ ਹੈ ਉਹ ਸਰਕਾਰ ਨੇ ਕਰਨਾ ਹੁੰਦਾ ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ ਹੈ ਕਮੀਸ਼ਾ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ ਤਭੀ ਆਉਂਦੀਆਂ ਨੇ ਪਰ ਸੋਸ਼ਲ ਮੀਡੀਆ ਦੇ ਇੰਫਲੂਐਂਸਰ ਨੂੰ ਸਿਖਾ ਦਿੱਤੀ ਜਾਂਦੀ ਸਦਾ ਆਉਂਦਾ ਇਹ ਦਰਸ਼ਕ ਸਰਕਾਰ ਨੂੰ ਸਵਾਲ ਇਹ ਸਰਕਾਰ ਨੂੰ ਸਵਾਲ ਹੈ ਕਿ ਸਿਕਿਉਰਿਟੀ ਇਜ਼ ਨਾਟ ði ਅਨਸਰ ਸਿਕਿਉਰਿਟੀ ਇਜ਼ ਨਾਟ ði ਅਨਸਰ ਠੀਕ ਹੈ ਨਾ ਅਨਸਰ ਹੈਗਾ ਇਹ ਚੀਜ਼ਾਂ ਸਰਕਾਰ ਸਖਤੀ ਨਾਲ ਬੈਨ ਕਰੇ ਰਿਮੂਵ ਕਰੇ ਅਕਸਰ ਜਿਹੜੇ ਕੰਟੈਂਟਜ਼ ਕਾਨੂੰਨ ਇਜ਼ ਕਾਨੂੰਨ ਨੂੰ ਪਤਾ ਹੈ ਕਿ ਬਲਗੇਰਿਟੀ ਕੀ ਹੈ ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਬਲਗੇਰਿਟੀ ਕੀ ਹੈ ਕਾਨੂੰਨ ਇਜ਼ ਵੈਰੀ ਕਲੀਅਰ ਕਿ ਬਲਗੇਰਿਟੀ ਕੀ ਹੈ ਹੁਣ ਉਹਨੂੰ ਅਗਰ ਅਸੀਂ ਫਰੀडम ਆਫ ਐਕਸਪ੍ਰੈਸ਼ਨ ਦਾ ਨਾਂ ਦੇਈ ਜਾਵਾਂਗੇ ਤੇ ਫਿਰ ਸਾਡੀ ਆਪਣੀ ਗਲਤੀ ਹੈ ਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ ਹੁਣ ਗਲਤ ਸਾਰੀ ਕਮਾਈ ਦੀ ਹੈ ਗਲਤ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਆ ਜਿਹੜਾ ਕਿ ਗਲਤ ਕੰਟੈਂਟ ਫੈਲੋਸਿਆ ਜਾ ਰਿਹਾ ਹੈ ਅਤੇ ਇੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਲੋਕਾਂ ਦੇ ਖਿਲਾਫ ਜਿਹੜੀ ਕਿ ਸਖਤ ਉਹ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਦੇ ਅਕਾਊਂਟ ਜਿਹੜੇ ਕਿ ਬੰਦ ਹੋਣੇ ਚਾਹੀਦੇ ਨੇ ਅਤੇ ਇਹਨਾਂ ਨੂੰ ਚੇਤਾਵਨੀ ਤੱਕ ਦੇਣੀ ਚਾਹੀਦੀ ਆ ਤਾਂ ਕਿ ਇਹਨਾਂ ਦੇ ਵੱਲੋਂ ਗਲਤ ਕੰਟੈਂਟ ਪਾਇਆ ਨਾ ਜਾਵੇ ਤੇ ਨਾ ਹੀ ਫਿਰ ਕੋਈ ਕਾਨੂੰਨ ਆਪਣੇ ਹੱਥਾਂ ਦੇ ਵਿੱਚ ਲਵੇਗਾ ਕਿਉਂਕਿ ਜਿਸ ਤਰੀਕੇ ਦੇ ਨਾਲ ਆਏ ਦਿਨ ਚਾਹੇ ਕੋਈ ਮੁੰਡਾ ਚਾਹੇ ਕੋਈ ਕੁੜੀ ਆ ਉਹਨਾਂ ਦੇ ਵੱਲੋਂ ਬਰਾਬਰ ਜਿਹੜਾ ਕਿ ਗਲਤ ਕੰਟੈਂਟ ਪਾਇਆ ਜਾ ਰਿਹਾ ਤੇ ਦਲਖਾਜ਼ਾ ਦਾ ਇਹ ਵੀ ਕਹਿਣਾ ਕਿ ਇੱਥੇ ਫਰਕ ਨਾ ਰੱਖਿਆ ਜਾਵੇ ਕਿ ਕੱਲੀ ਕੁੜੀ ਦੇ ਵੱਲੋਂ ਗਲਤ ਕੰਟੈਂਟ ਪਾਇਆ ਜਾ ਰਿਹਾ ਤਾਂ ਸਿਰਫ ਉਸੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਕਹਿੰਦੇ ਕਿ ਮੁੰਡੇ ਤੇ ਕੁੜੀਆਂ ਬਰਾਬਰ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲਤਾ ਫੈਲਾਈ ਹੋਈ ਹੈ ਇਹਨਾਂ ਦੇ ਖਿਲਾਫ ਸਰਕਾਰ ਨੂੰ ਵੀ ਜਣ ਕੇ ਐਕਸ਼ਨ ਲੈਣਾ ਚਾਹੀਦਾ ਜਿਵੇਂ